ਇਹ 20 ਸਾਲ ਤੋਂ ਅਸੀਂ ਦੇਖ ਰਹੇ ਹਾਂ, ਮੈਂ ਘੱਟੋ ਘੱਟ ਪਹਿਲਾਂ ਵੀ ਸ਼ਾਇਦ ਇਦਾਂ ਹੋਵੇ
ਜੀ।
ਤਣਾਅ ਵਾਲਾ ਮਾਹੌਲ ਬਣੇ, ਇਹ ਸ਼੍ਰੋਮਣੀ ਕਮੇਟੀ ਨੂੰ ਵੀ ਸੂਟ ਕਰਦਾ ਇਹ ਸਰਕਾਰ, ਇੰਡੀਆ ਸਰਕਾਰ ਨੂੰ ਵੀ ਸੂਟ ਕਰਦਾ ਉਹ ਤਣਾਅ ਵਾਲਾ ਮਾਹੌਲ ਦੋਵੇਂ ਧਿਰਾਂ ਚਾਹੁੰਦੀਆਂ ਹੁੰਦੀਆਂ ਨੇ, ਸ਼੍ਰੋਮਣੀ ਕਮੇਟੀ ਵੀ, ਸੈਂਟਰ ਸਰਕਾਰ ਵੀ, ਵੀ ਤਣਾਅ ਵਾਲਾ ਮਾਹੌਲ ਬਣੇ, ਉਸ ਮਾਹੌਲ ਦੇ ਬਹਾਨੇ ਸ਼੍ਰੋਮਣੀ ਕਮੇਟੀ ਨੂੰ ਆਪਣੀ ਟਾਸਕ ਫੋਰਸ ਡਿਪਲੋਏ ਕਰਨ ਦਾ ਸਮਾਂ ਮਿਲ ਜਾਏ ਤੇ ਸਰਕਾਰ ਨੂੰ ਆਪਣੇ ਸਿਵਲ ਕੱਪੜਿਆਂ 'ਚ ਪੁਲਿਸ ਦਾ।
ਜੀ। ਜੀ। ਜੀ।
ਸੋ ਇਹ ਰਲ ਮਿਲ ਕੇ ਪਿਛਲੇ 20 ਸਾਲ ਤੋਂ ਲਗਾਤਾਰ ਚੱਲ ਰਹੀ ਹੈ ਖੇਡ। ਉਹਦੇ ਵਿੱਚ ਨੁਕਸਾਨ ਪੰਥ ਦਾ ਹੋ ਰਿਹਾ।
ਜੀ।
ਜਿਹੜੀ ਸਿੱਖਾਂ ਦੇ ਲਈ ਸਭ ਤੋਂ ਵੱਡੀ ਅਹਿਮ ਘਟਨਾ, ਜਿਹਨੇ ਸਿੱਖਾਂ ਦੇ ਇਤਿਹਾਸ ਦਾ ਵਹਿਣ ਮੋੜ ਦਿੱਤਾ, ਜਿਹਨੇ ਇੰਡੀਆ ਦੇ ਇਤਿਹਾਸ ਦਾ ਵਹਿਣ ਮੋੜ ਦਿੱਤਾ ਤੇ ਦੁਨੀਆ ਦੇ ਜਿਹੜੇ ਇਤਿਹਾਸ ਦੇ ਵਹਿਣ ਉਹਨਾਂ ਤੇ ਅਸਰ ਪਾਇਆ, ਉਸ ਘਟਨਾ ਵਾਲੇ ਦਿਨ ਇੱਥੇ ਹਰੇਕ ਸਾਲ ਹੀ ਤਣਾਅ ਵਾਲਾ ਮਾਹੌਲ ਬਣਾ ਕੇ ਇਹ ਗੱਲ ਨਿਸ਼ਚਿਤ ਕੀਤੀ ਜਾਂਦੀ ਕਿ ਇੱਥੇ ਕੋਈ ਗੱਲ ਸੰਜੀਦਾ ਤੌਰ ਤੇ ਗੈਰ ਗੰਭੀਰਤਾ ਦੇ ਨਾਲ ਸਾਰਿਆਂ ਦੀ ਸਾਂਝੀਵਾਲਤਾ ਵਾਲੀ ਕੀਤੀ ਨਾ ਜਾ ਸਕੇ।
ਜੀ। ਜੀ।
ਸੋ ਇਹਦੇ ਵਿੱਚ ਇਹ ਦੋਏ ਪ੍ਰਬੰਧਕ ਵੀ ਤੇ ਸਰਕਾਰ ਦੋਨੋਂ ਸ਼ਾਮਲ ਹੁੰਦੇ ਨੇ ਇਸ ਤਰ੍ਹਾਂ ਦਾ ਮਾਹੌਲ ਬਣਾਉਣ 'ਚ।
ਜੀ। ਜੀ। ਸਿੰਘ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਪੰਥ ਦੀ ਰਾਜਨੀਤੀ ਆ, ਉਹ ਕਿਸ ਰਾਹ ਪੈ ਗਈ ਆ?
ਪੰਥ ਦੀ ਜਿਹੜੀ ਰਾਜਨੀਤੀ ਉਹ ਬਹੁਤ ਪਿਛਲੇ ਲੰਮੇ ਸਮੇਂ ਤੋਂ ਕਰਾਹੇ ਪਈ ਹੋਈ ਸੀਗੀ।
ਜੀ।
ਉਹ ਹੁਣ ਕਰਾਹੇ ਪੈ ਗਏ ਤਾਂ ਬਿਲਕੁਲ ਹੀ ਔਝੜ ਪੈ ਕੇ ਤੇ ਉਹ ਹੁਣ ਗਾਰੇ 'ਚ ਫਸ ਗਈ ਹੈ।
ਹੂੰ।
ਤੇ ਹੁਣ ਜਿਹੜੀ ਅਸਲ ਪੰਥ ਦੀ ਰਾਜਨੀਤੀ ਹੈਗੀ ਆ, ਉਹਦੇ ਪ੍ਰਗਟ ਹੋਣ ਦੇ ਦਿਨ ਆ ਗਏ ਨੇ ਤੇ ਉਹਦੇ ਅੰਸ਼ ਦਿਸਣ ਲੱਗ ਗਏ ਨੇ।
ਜੀ। ਜੀ।
ਇਹ ਜਿਹੜੀ ਕੂੜ ਦੀ ਨੀਤੀ ਸੀਗੀ, ਇਹ ਬੜੇ ਲੰਬੇ ਸਮੇਂ ਤੋਂ ਕਰਾਹੇ ਪਈ ਹੋਈ ਸੀਗੀ ਤੇ ਉਹ ਹੁਣ ਬਿਲਕੁਲ ਹੀ ਨਕਾਰਾ ਹੋ ਚੁੱਕੀ ਹੈ, ਲੋਕਾਂ ਨੇ ਬਿਲਕੁਲ ਨਕਾਰਾ ਕਰ ਦਿੱਤੀ ਹੈ। ਅਸਲ ਰਾਜਨੀਤੀ ਹੈ ਜਿਹੜੀ ਪੰਥ ਦੀ, ਜਿਹੜੀ ਖਾਲਸੇ ਦੇ ਬੋਲਬਾਲੇ ਦੇ ਲਈ ਆ, ਸਾਡਾ ਆਜ਼ਾਦ ਰਾਜ ਸਥਾਪਿਤ ਕਰਨ ਦੇ ਲਈ ਆ, ਜੋ ਗੁਰੂ ਦੇ ਆਸ਼ੇ ਅਨੁਸਾਰ ਨਿਤਾਣੇ ਦੀ ਰੱਖਿਆ ਲਈ ਤੇ ਜਰਵਾਣੇ ਦੀ ਭੱਖਿਆ ਦੀ ਰਾਜਨੀਤੀ ਆ, ਉਹ ਪ੍ਰਗਟ ਹੋਣ ਦੇ ਦਿਨ ਆ ਗਏ।
ਜੀ। ਸਿੰਘ ਸਾਹਿਬ, ਲੱਗਦਾ ਹੈ ਕਿ ਹੁਣ ਜਿਹੜੀ ਸਾਡੇ ਸਿੱਖ ਪੰਥ ਦੀ ਸਥਿਤੀ ਆ ਉਹ ਠੀਕ ਹੋ ਸਕਦੀ ਹੈ, ਕਿਉਂਕਿ ਲਗਾਤਾਰ ਵੱਖਰੇ ਵੱਖਰੇ ਧੜੇ ਨੇ, ਹਰ ਧੜਾ ਜਿਹੜਾ ਵੱਖਰੇ ਰਾਹ ਨੂੰ ਚੱਲਦਾ ਹੋਇਆ ਨਜ਼ਰ ਆਉਂਦਾ?
ਇਹ ਚੰਗੇ ਪਾਸੇ ਨੂੰ ਗੱਲ ਤੁਰੀ ਹੋਈ ਆ। ਪੰਥ ਇੰਨਾ ਜਾਗਰਿਤ ਹੋ ਚੁੱਕਾ ਇਸੇ ਕਰਕੇ ਕਿ ਜਿਹੜਾ ਇੱਕ ਸਭ ਤੋਂ ਕੁੰਡਲੀਆ ਸੱਪ ਇੱਕ ਪੋਲੀਟੀਕਲ ਪਾਰਟੀ ਸੀਗੀ, ਜਿਹਨੇ ਅਕਾਲ ਤਖਤ ਤੇ ਵੀ, ਸ਼੍ਰੋਮਣੀ ਕਮੇਟੀ ਤੇ ਵੀ, ਸਾਰੇ ਕਾਸੇ ਦੇ ਉੱਤੇ ਆਪਣਾ ਇੱਕ ਕੂੜ ਦਾ ਕਬਜ਼ਾ ਜਮਾਇਆ ਹੋਇਆ ਸੀਗਾ, ਉਹ ਕਬਜ਼ਾ ਲਗਾਤਾਰ ਸੰਗਤ ਨੇ ਤੋੜ ਦਿੱਤਾ। ਇਹ ਸ਼ੁਭ ਸ਼ਗਨ ਹੈ, ਇਹ ਸਹੀ ਪਾਸੇ ਨੂੰ, ਸਹੀ ਦਿਸ਼ਾ 'ਚ ਨੂੰ ਜਾਣ ਵਾਲੀ ਗੱਲ ਹੈ। ਇਹ ਜੋ ਹੁਣ ਅਕਾਲੀ ਦਲ ਦਾ, ਜੋ ਨੇ ਵੀ ਹੁਣ 4-5 ਵੋਟਾਂ ਵਾਲੇ ਅਕਾਲੀ ਦਲ ਹੋਏ ਫਿਰਦੇ ਨੇ, ਇਹ ਇਸ ਦਿਸ਼ਾ 'ਚ ਨੂੰ ਗੱਲ ਹੈ ਕਿ ਗੱਲ ਸਹੀ ਦਿਸ਼ਾ 'ਚ ਨੂੰ ਜਾ ਰਹੀ ਹੈ। ਇਹਨਾਂ ਵੋਟਾਂ ਵਾਲੇ ਲੀਡਰਾਂ ਤੋਂ, ਜਿਨ੍ਹਾਂ ਤੋਂ ਸਾਨੂੰ ਕਦੇ ਕੁਝ ਨਹੀਂ ਮਿਲਿਆ ਹੈ ਬਜਾਏ ਧੋਖੇ ਮਕਾਰੀ ਤੋਂ, ਉਹ ਲੋਕ ਅਵੇਅਰ ਹੋ ਗਏ ਆ। ਹੁਣ ਸਹੀ ਪਾਸੇ ਨੂੰ ਗੱਲ ਚੱਲਣ ਦੀ ਇਹ ਨਿਸ਼ਾਨੀ ਹੈ ਪਾਟੋ ਧੜ ਵੋਟਾਂ ਵਾਲਿਆਂ ਦੀ।